ਸਾਰਿਆਂ ਨੂੰ ਜੀ ਸਤਿ ਸ੍ਰੀ ਅਕਾਲ। Happy family ਚੈਨਲ ਤੇ ਤੁਹਾਡਾ ਸਾਰਿਆਂ ਦਾ ਜੀ welcome. ਜੇ ਤੁਸੀਂ ਸਾਡੇ ਚੈਨਲ ਤੇ ਪਲੀਜ਼ ਪਹਿਲੀ ਵਾਰੀ ਆਏ ਹੋ ਤਾਂ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਲਓ ਜੀ। ਤੇ ਅੱਜ ਦੀ ਵੀਡੀਓ ਬਹੁਤ ਹੀ ਤੁਹਾਡੇ ਲਈ ਸਪੈਸ਼ਲ ਆ ਜੀ। ਦੇਖੋ ਜੀ, ਘਰ ਦੇ ਵਿੱਚ ਆਪਣੇ ਦੇਖੋ ਇਸ ਤਰ੍ਹਾਂ ਦੇ ਬੈੱਡ ਹੁੰਦੇ ਨੇ, ਕਈ ਵਾਰੀ ਕੁਰਸੀਆਂ ਹੁੰਦੀਆਂ ਨੇ ਲੱਕੜ ਦੀਆਂ, ਤੇ ਉੱਪਰ ਨੂੰ ਆਪਣੇ ਕੋਠੇ ਤੇ ਜਾਣ ਵਾਸਤੇ ਇੱਕ ਲੱਕੜ ਦੀਆਂ ਸੀੜੀਆਂ ਵੀ ਹੁੰਦੀਆਂ ਨੇ, ਜਿਨ੍ਹਾਂ ਨੂੰ ਆਪਾਂ ਪੌੜੀ ਕਹਿੰਦੇ ਆ ਨਾ। ਤੇ ਉਹਨਾਂ ਨੂੰ ਆਪਾਂ ਦੇਖੋ ਸਾਰੀਆਂ ਚੀਜ਼ਾਂ ਨੂੰ ਕਿਵੇਂ ਹੀ ਘਰੇ ਪਾਲਸ ਬਣਾ ਕੇ ਤੇ ਇਹਨਾਂ ਨੂੰ ਕਿਵੇਂ ਚਮਕਾ ਸਕਦੇ ਹਾਂ, ਬਹੁਤ ਹੀ ਵਧੀਆ ਤਰੀਕੇ ਨਾਲ ਤੁਹਾਨੂੰ ਦੱਸਾਂਗੇ ਵੀ ਉਹ ਦੋ ਤਿੰਨ ਚੀਜ਼ਾਂ ਮਿਕਸ ਕਰਨੀਆਂ ਨੇ, ਤੁਹਾਡੀ ਪਾਲਸ ਬਣ ਕੇ ਤਿਆਰ ਹੋ ਜਾਣੀ ਆ, ਜਿਵੇਂ ਤੁਸੀਂ ਮਰਜ਼ੀ ਇਹਨੂੰ ਚਮਕਾ ਸਕਦੇ। ਦੇਖੋ ਜੀ, ਹੁਣ ਤੁਸੀਂ ਇਹਦੀ ਬੈੱਡ ਦੀ ਹਾਲਤ ਦੇਖ ਸਕਦੇ ਹੋ। ਇਸ ਤੋਂ ਬਾਅਦ ਵੀ ਤੁਸੀਂ ਇਹਦੀ ਲੁੱਕ ਦੇਖਿਓ ਕਿੰਨੀ ਵਧੀਆ ਬਣ ਕੇ ਤਿਆਰ ਹੋ ਜਾਣੀ ਆ। ਤੇ ਬਹੁਤ ਹੀ ਸੌਖਾ ਤਰੀਕਾ ਹੈ ਜੀ, ਕੋਈ ਔਖਾ ਤਰੀਕਾ ਨਹੀਂ ਹੈਗਾ, ਤੇ ਮਿੰਟੋ ਮਿੰਟੀ ਹੀ ਆਪਣੀ ਉਹ ਪਾਲਸ ਬਣ ਕੇ ਤਿਆਰ ਹੋ ਜਾਣੀ ਆ। ਚਲੋ ਜੀ, ਆਪਾਂ ਜ਼ਿਆਦਾ ਟਾਈਮ ਨਾ ਲੈਂਦੇ ਹੋਏ ਤੇ ਵੀਡੀਓ ਨੂੰ ਸਟਾਰਟ ਕਰਦੇ ਹਾਂ। ਤੇ ਆਪਾਂ ਨੇ ਜਿਹੜੀਆਂ ਦੋ ਤਿੰਨ ਚੀਜ਼ਾਂ ਮਿਕਸ ਕਰਨੀਆਂ ਉਹ ਤੁਹਾਨੂੰ ਦੱਸਦੇ ਹਾਂ ਆਪਾਂ ਕਿਹੜੀਆਂ-ਕਿਹੜੀਆਂ ਨੇ। ਲਓ ਜੀ, ਇਹ ਆਪਣੀਆਂ ਉੱਪਰ ਨੂੰ ਜਾਣ ਵਾਲੀਆਂ ਪੌੜੀਆਂ ਨੇ ਤੇ ਇਹਨਾਂ ਨੂੰ ਵੀ ਤੁਸੀਂ ਪਾਲਸ ਕਰ ਸਕਦੇ ਹੋ। ਇਹ ਨਹੀਂ ਹੈਗਾ ਇਕੱਲੇ ਬੈੱਡ ਨੂੰ ਇਹ ਕਰਨੀ ਆ, ਤੇ ਇਹਨੂੰ ਵੀ ਤੁਸੀਂ ਇਸ ਤਰੀਕੇ ਨਾਲ ਕਰ ਸਕਦੇ ਹੋ। ਬਹੁਤ ਹੀ ਵਧੀਆ ਤਰੀਕਾ ਆ ਜੀ। ਕਈ ਵਾਰੀ ਨਾ ਆਪਣੇ ਇਹ ਸਕ੍ਰੈਚ ਆ ਜਾਂਦੇ ਹੁੰਦੇ ਨੇ। ਆਹ ਦੇਖੋ ਜੀ, ਕਿਸ ਤਰੀਕੇ ਨਾਲ ਇਹ ਸਕ੍ਰੈਚ ਆਏ ਹੋਏ ਨੇ ਤੇ ਇਹ ਵੀ ਕਵਰ ਹੋ ਜਾਣਗੇ। ਬਹੁਤ ਹੀ ਵਧੀਆ ਤਰੀਕਾ। ਚਲੋ ਆਪਾਂ ਤੁਹਾਨੂੰ ਦੱਸਦੇ ਹਾਂ ਤੇ ਪਹਿਲਾਂ ਆਪਾਂ ਪਾਲਸ ਨੂੰ ਕਿਵੇਂ ਤਿਆਰ ਕਰਨਾ ਤੇ ਫਿਰ ਆਪਾਂ ਉਸ ਤੋਂ ਬਾਅਦ ਕਰਕੇ ਵੀ ਦਿਖਾਵਾਂਗੇ। ਇਹ ਆਪਾਂ ਨੇ ਇੱਕ ਕੱਪ ਲੈ ਲਿਆ ਤੇ ਇਹਦੇ ਵਿੱਚ ਪਹਿਲਾਂ ਤੁਸੀਂ ਪਾਉਣਾ ਵਾ ਸਰ੍ਹੋਂ ਦਾ ਤੇਲ। ਸਰ੍ਹੋਂ ਦਾ ਤੇਲ ਲਈ ਆਪਾਂ ਤੁਸੀਂ ਓਨੇ ਕੁ ਪਾਲਸ ਤਿਆਰ ਕਰਕੇ ਰੱਖ ਲਿਓ ਜਿੰਨੀ ਕੁ ਤੁਸੀਂ ਲਗਾਉਣੀ ਆ। ਦੇਖੋ ਜੀ, ਜੇ ਇਹ ਵੱਧ ਵੀ ਬਣ ਜੂਗੀ ਕੋਈ ਗੱਲ ਨਹੀਂ। ਤੇ ਇਹਦੇ ਵਿੱਚ ਦੇਖੋ ਜੀ, ਜਿੰਨਾ ਆਪਾਂ ਨੇ ਸਰ੍ਹੋਂ ਦਾ ਤੇਲ ਪਾਇਆ, ਸਰ੍ਹੋਂ ਦੇ ਤੇਲ ਦੇ ਮੈਂ ਤੁਹਾਨੂੰ ਦੱਸ ਦਿੰਨੀ ਆ ਚਾਰ ਚਮਚੇ ਨੇ ਆਪਣੇ। ਤੇ ਇਸ ਤੋਂ ਬਾਅਦ ਲੈਣਾ ਤੁਸੀਂ ਚਿੱਟਾ ਸਿਰਕਾ, ਜਿਹਨੂੰ ਵਿਨੇਗਰ ਬੋਲਦੇ ਨੇ। ਆਪਾਂ ਨੇ ਜੀ ਤਿੰਨ ਚਮਚੇ ਲੈ ਲਏ ਚਿੱਟੇ ਸਿਰਕੇ ਦੇ। ਦੇਖੋ ਜੀ, ਆਹ ਹੈਗਾ ਤਾਰਬੀਨ ਦਾ ਤੇਲ। ਤਾਰਬੀਨ ਦਾ ਤੇਲ ਜੇ ਤੁਸੀਂ ਪਾਉਣਾ ਚਾਹੁੰਦੇ ਆ ਤਾਂ ਪਾ ਵੀ ਸਕਦੇ ਹੋ ਇਹਨੂੰ, ਜੇ ਸਕਿੱਪ ਕਰਨਾ ਚਾਹੁੰਦੇ ਹੋ ਤਾਂ ਸਕਿੱਪ ਵੀ ਕਰ ਸਕਦੇ ਹੋ ਜੀ। ਤੇ ਕਿਉਂਕਿ ਦੇਖੋ ਜੀ, ਕਈ ਵਾਰੀ ਨਾ ਆਪਣੀ ਲੱਕੜ ਨੂੰ ਸਿਉਂਕ ਵਗੈਰਾ ਕੋਈ ਕੀੜਾ ਮਕੌੜਾ ਲੱਗ ਜਾਂਦਾ, ਇਸ ਕਰਕੇ ਇਹ ਜੇ ਪਾਵਾਂਗੇ ਤਾਂ ਮਤਲਬ ਬਚਾਅ ਰਹਿੰਦਾ ਆ। ਇਹਦਾ ਦੇਖੋ ਜੀ, ਆਪਾਂ ਦੋ ਡਾਟੇ ਪਾਵਾਂਗੇ ਇਹਦੇ।
ਜੀ ਇੱਥੇ ਤੁਸੀਂ ਇੱਕ ਖਾਲੀ ਬੋਤਲ ਲੈ ਲੈਣੀ ਆ ਤੇ ਇਹਦੇ ਵਿੱਚ ਇਹਨੂੰ ਤੁਸੀਂ ਸਾਰੇ ਘੋਲ ਨੂੰ ਪਾ ਲਿਓ। ਤੇ ਹੁਣ ਤੁਸੀਂ ਪਤਾ ਇਹਦਾ ਕੀ ਕਰਨਾ ਆ, ਤੇ ਆਪਾਂ ਤੁਹਾਨੂੰ ਦੱਸਦੇ ਹਾਂ ਆਪਣੀ ਇਹ ਪਾਲਸ ਬਣ ਕੇ ਕਿਵੇਂ ਤਿਆਰ ਹੋਊਗੀ। ਹੁਣ ਇਹਨੂੰ ਚੰਗੀ ਤਰ੍ਹਾਂ ਤੁਸੀਂ ਇਸ ਤਰੀਕੇ ਨਾਲ ਇਹਨੂੰ ਹਿਲਾਉਣਾ ਆ। ਸਰ੍ਹੋਂ ਦਾ ਤੇਲ ਵੀ ਪਾ ਸਕਦੇ ਹੋ, ਜੇ ਸਰ੍ਹੋਂ ਦਾ ਤੇਲ ਨਹੀਂ ਹੈਗਾ ਤਾਂ ਤੁਸੀਂ ਨਾਰੀਅਲ ਦਾ ਤੇਲ ਵੀ ਪਾ ਸਕਦੇ ਹੋ। ਦੋ ਆਪਸ਼ਨ ਨੇ ਤੇ ਤੁਸੀਂ ਜਿਹੜਾ ਮਰਜ਼ੀ ਇਹਦੇ ਵਿੱਚ ਪਾ ਸਕਦੇ ਹੋ। ਤੇ ਹੁਣ ਦੇਖੋ ਜੀ, ਆਪਣਾ ਇਹ ਚੰਗੀ ਤਰ੍ਹਾਂ ਨਾਲ ਘੋਲ ਹੋ ਗਿਆ ਮਿਕਸ। ਲਓ ਜੀ, ਆਪਣੀ ਇਹ ਪਾਲਸ ਬਣ ਕੇ ਬਿਲਕੁਲ ਤਿਆਰ ਹੋ ਗਈ। ਤੇ ਹੁਣ ਆਪਾਂ ਇੱਕ ਇਹਨੂੰ ਕਿਸੇ ਭਾਂਡੇ ਦੇ ਵਿੱਚ ਲੈਂਦੇ ਹਾਂ ਕੱਢ। ਤੇ ਹੁਣ ਆਪਾਂ ਚਲੋ ਜੀ ਤੁਹਾਨੂੰ ਲਗਾ ਕੇ ਵੀ ਦਿਖਾਉਂਦੇ ਹਾਂ ਬੈੱਡਾਂ ਤੇ, ਜੋ ਵੀ ਆਪਣੇ ਬੈੱਡ ਨੇ, ਕੁਰਸੀਆਂ ਨੇ, ਪੌੜੀਆਂ ਨੇ, ਕੋਈ ਵੀ ਆਪਣੇ ਸਮੈਕਾ ਲੱਗਿਆ ਹੁੰਦਾ ਉਹਨੂੰ ਵੀ ਤੁਸੀਂ ਕਰ ਸਕਦੇ ਹੋ ਜੀ। ਤੇ ਤੁਸੀਂ ਇੱਕ ਕਾਟਨ ਦਾ ਚਾਹੇ ਕੋਈ ਵੀ ਕੱਪੜਾ ਲੈ ਕੇ ਕਾਟਨ ਦਾ ਹੀ ਡਿੱਪ ਕਰਨਾ ਜੀ। ਕਾਟਨ ਦਾ ਲੈ ਲਿਓ, ਚਾਹੇ ਛੋਟਾ ਜਿਹਾ ਕੰਬਲ ਦਾ ਪੀਸ ਲੈ ਲਿਓ, ਤੇ ਫਿਰ ਵਧੀਆ ਇਹ ਤਰੀਕੇ ਨਾਲ ਆਪਣੀ ਲੱਗ ਜੂਗੀ ਪਾਲਸ। ਜੀ ਆਪਾਂ ਤੁਹਾਨੂੰ ਹੁਣ ਪਾਲਸ ਕਰਕੇ ਦਿਖਾਉਂਦੇ ਆ। ਇਸ ਤਰੀਕੇ ਨਾਲ ਤੁਸੀਂ ਇਹਨੂੰ ਕੱਪੜੇ ਨੂੰ ਡਿੱਪ ਕਰ ਲੈਣਾ। ਮੇਰੀਆਂ ਕਈ ਭੈਣਾਂ ਫਿਰ ਪੁੱਛਣਗੀਆਂ ਜੀ ਆਪਣੇ ਇਹਦੇ ਉੱਤੇ ਮਿੱਟੀ ਘੱਟਾ ਜੰਮ ਜੂਗਾ? ਕੁਛ ਨਹੀਂ ਹੋਣ ਲੱਗਿਆ ਜੀ, ਬਿਲਕੁਲ ਨਹੀਂ ਮਿੱਟੀ ਘੱਟਾ ਜੰਮੂਗਾ। ਇਸ ਤੋਂ ਬਾਅਦ ਵੀ ਤੁਹਾਨੂੰ ਤਰੀਕਾ ਦੱਸਾਂਗੇ ਵੀ ਜਿਹੜੇ ਇਹਦੇ ਤੇ ਮਿੱਟੀ ਘੱਟਾ ਨਾ ਜੰਮੇ। ਤੁਸੀਂ ਇਹਦੀ ਚਮਕ ਦੇਖ ਸਕਦੇ ਹੋ ਪਹਿਲਾਂ, ਤੇ ਹੇਠਾਂ ਤੋਂ ਵੀ ਦੇਖ ਸਕਦੇ ਹੋ, ਉਧਰਲੀ ਸਾਈਡ ਤੋਂ ਵੀ ਤੁਸੀਂ ਦੇਖ ਸਕਦੇ ਹੋ। ਦੇਖੋ ਜੀ ਕਿੰਨੀ ਸ਼ਾਈਨਿੰਗ ਆ ਗਈ। ਤੇ ਇਸ ਤਰੀਕੇ ਨਾਲ ਆਪਾਂ ਸਾਰੀ ਹੀ ਬੈੱਡ ਦੇ ਉੱਤੇ ਪਹਿਲਾਂ ਕਰਕੇ ਦਿਖਾਉਂਦੇ ਹਾਂ ਤੁਹਾਨੂੰ ਪਾਲਸ। ਲਓ ਜੀ, ਆਪਾਂ ਨੇ ਇੱਕ ਸਾਈਡ ਤੋਂ ਪਾਲਸ ਦਿੱਤੀ ਕਰ, ਦੂਸਰੀ ਸਾਈਡ ਤੇ ਹਜੇ ਆਪਣੇ ਰਹਿੰਦੀ ਆ, ਤੇ ਆਪਣੀ ਫਿਰ ਜ਼ਿਆਦਾ ਵੀਡੀਓ ਲੰਮੀ ਹੋ ਜਾਊਗੀ। ਤੇ ਇਸ ਕਰਕੇ ਆਪਾਂ ਤੁਹਾਨੂੰ ਸਾਰੇ ਬੈੱਡ ਦੀ ਢੋਅ ਦੇ ਉੱਤੇ ਪਾਲਸ ਕਰਕੇ ਫਿਰ ਇਸ ਦੀ ਲੁੱਕ ਦਿਖਾਉਂਦੇ ਆ। ਤੇ ਜਿਹੜਾ ਇਹਦੇ ਤੇ ਮਿੱਟੀ ਘੱਟਾ ਵੀ ਨਾ ਜੰਮੇ ਤੇ ਉਹ ਵੀ ਆਪਾਂ ਤੁਹਾਨੂੰ ਦੱਸਾਂਗੇ ਵੀ ਕਿਹੜੇ ਤਰੀਕੇ ਨਾਲ ਆਪਾਂ ਨੇ ਇਹਦੇ ਤੋਂ ਕਿਹੜੀ ਚੀਜ਼ ਲਗਾਉਣੀ ਆ ਜਿਹੜਾ ਬਿਲਕੁਲ ਵੀ ਮਿੱਟੀ ਘੱਟਾ ਜੰਮੇ ਨਾ। ਤੇ ਤੁਸੀਂ ਵੀਡੀਓ ਨੂੰ ਬਿਲਕੁਲ ਵੀ ਸਕਿਪ ਨਾ ਕਰਿਓ, ਐਂਡ ਤੱਕ ਜ਼ਰੂਰ ਦੇਖਿਓ। ਲਓ ਜੀ, ਤੁਸੀਂ ਬੈੱਡ ਦੀ ਲੁੱਕ ਦੇਖ ਸਕਦੇ ਹੋ, ਬਿਲਕੁਲ ਹੀ ਆਪਣੇ ਸਾਰੇ ਹੀ ਪਾਲਸ ਕਰਤੀ। ਤੇ ਹੁਣ ਅਗਲਾ ਸਟੈਪ ਤੁਹਾਨੂੰ ਦੱਸਦੇ ਹਾਂ ਵੀ ਕੀ ਕਰਨਾ। ਟਾਵਲ ਲੈਣਾ ਵਾ, ਟਾਵਲ ਲੈ ਕੇ ਸਾਰੇ ਹੀ ਇਹਦੇ ਬੈੱਡ ਦੇ ਉੱਤੇ ਫੇਰ ਦੇਣਾ ਇਸ ਤਰੀਕੇ ਨਾਲ। ਇਹਦੇ ਉੱਤੇ ਹੁਣ ਦੇਖੋ ਜੀ ਬਿਲਕੁਲ ਵੀ ਮਿੱਟੀ ਘੱਟਾ ਨਹੀਂ ਜੰਮੂਗਾ। ਤੇ ਅਗਲਾ ਆਪਣਾ ਤਰੀਕਾ ਇਹੀ ਆ, ਤੁਸੀਂ ਦੇਖ ਸਕਦੇ ਹੋ ਆਪਣੇ ਟਾਵਲ ਨੂੰ ਬਿਲਕੁਲ ਵੀ ਦੇਖੋ ਜੀ ਮਾੜਾ ਮੋਟਾ ਜੋ ਤੇਲ ਹੋਊਗਾ ਉਹ ਇਹਨੂੰ ਲੱਗ ਜੂਗਾ।
ਲਓ ਜੀ, ਤੁਸੀਂ ਹੁਣ ਆਪਣੇ ਬੈੱਡ ਦੀ ਲੁੱਕ ਦੇਖ ਸਕਦੇ ਹੋ, ਕਿੰਨੀ ਵਧੀਆ ਸ਼ਾਈਨਿੰਗ ਆ ਗਈ। ਫਿਰ ਦੁਬਾਰਾ ਡਿਪ ਕਰਕੇ ਤੇ ਆਪਾਂ ਪੌੜੀਆਂ ਦੇ ਉੱਤੇ ਲਗਾ ਕੇ ਦਿਖਾਉਂਦੇ ਹਾਂ। ਇਸ ਤਰੀਕੇ ਨਾਲ ਤੁਸੀਂ ਪੌੜੀਆਂ ਦੇ ਉੱਤੇ ਲਗਾ ਸਕਦੇ ਹੋ। ਸ਼ਾਈਨਿੰਗ ਵੀ ਜੀ ਬਹੁਤ ਵਧੀਆ ਹੁੰਦੀ ਹੈ ਇਹਦੀ। ਇਸ ਤਰੀਕੇ ਨਾਲ ਜੀ ਆਪਾਂ ਸਾਰੀਆਂ ਪੌੜੀਆਂ ਦੇ ਉੱਤੇ ਲਗਾ ਦਿੰਨੇ ਹਾਂ। ਪੌੜੀਆਂ ਤੇ ਵੀ ਆਪਾਂ ਨੇ ਜੀ ਪਾਲਸ ਕਰਤੀ ਤੇ ਬੈੱਡ ਦੀ ਢੋਅ ਤੇ ਵੀ ਕਰਤੀ। ਤੇ ਕਿਹੋ ਜਿਹੀ ਸਾਡੀ ਵੀਡੀਓ ਲੱਗੀ, ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਜੀ। ਵੀਡੀਓ ਨੂੰ ਐਂਡ ਤੱਕ ਦੇਖਿਆ ਕਰੋ। ਚਲੋ ਜੀ, ਹੁਣ ਫਿਰ ਆਪਾਂ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ ਤੇ ਸਾਰਿਆਂ ਨੂੰ ਸਤਿ ਸ੍ਰੀ ਅਕਾਲ।